ਅੱਜ ਆਪਾਂ ਗੱਲ ਕਰਾਂਗੇ ਇੱਕ ਕਿਤਾਬ ਬਾਰੇ, ਜਿਹੜੀ ਕਿ The Life Changing Magic of Tidying Up ਇੱਕ ਜਾਪਾਨੀ ਕਿਤਾਬ ਹੈ, ਜੋ ਕਿ ਬਹੁਤ ਹੀ ਜ਼ਿਆਦਾ ਵਿਕ ਰਹੀ ਹੈ ਅਤੇ ਨਿਊਯਾਰਕ ਬੈਸਟਸੈਲਰ ਹੈ। ਉਸ ਵਿੱਚੋਂ ਕੁਝ ਸਿੱਖਾਂਗੇ ਤੇ ਆਪਣੀ ਲਾਈਫ ਨੂੰ ਹੋਰ ਵਧੀਆ ਬਣਾਉਣ ਦੀ ਕੋਸ਼ਿਸ਼ ਕਰਾਂਗੇ। ਤਾਂ ਚਲੋ ਫਿਰ ਸਭ ਤੋਂ ਪਹਿਲਾਂ ਗੱਲ ਕਰਾਂਗੇ ਦੀ ਸਪਾਰਕ ਆਫ ਟਰਾਂਸਫਰਮੇਸ਼ਨ ਬਾਰੇ। ਇਸ ਦੇ ਕੁਝ ਪੁਆਇੰਟ ਐਵੇਂ ਹਨ। ਉੱਚ ਊਰਜਾ ਅਤੇ ਸਿੱਧਾ ਲਹਿਜਾ। ਮੇਰੀ ਗੱਲ ਧਿਆਨ ਨਾਲ ਸੁਣੋ। ਹਰ ਕਿਸੇ ਦੀ ਜ਼ਿੰਦਗੀ ਵਿੱਚ ਇੱਕ ਅਜਿਹਾ ਮੋੜ ਆਉਂਦਾ ਹੈ ਜਦੋਂ ਅਸੀਂ ਸਿਰਫ ਸਕੂਨ ਚਾਹੁੰਦੇ ਹਾਂ, ਪਰ ਸੱਚਾਈ ਇਹ ਹੈ ਕਿ ਖਿਲਰੇ ਹੋਏ ਕਮਰੇ ਜਾਂ ਖਿਲਰੇ ਹੋਏ ਦਿਮਾਗ ਵਿੱਚ ਸਕੂਨ ਨਹੀਂ ਮਿਲ ਸਕਦਾ। ਤੁਸੀਂ ਸੋਚਦੇ ਹੋ ਕਿ ਤੁਹਾਡੀ ਥਕਾਵਟ ਦਾ ਕਾਰਨ ਤੁਹਾਡੀ ਨੌਕਰੀ ਹੈ, ਪਰ ਅਸਲ ਵਿੱਚ ਤੁਹਾਡੇ ਆਲੇ ਦੁਆਲੇ ਪਿਆ ਫਾਲਤੂ ਸਮਾਨ, ਪੁਰਾਣੇ ਕਾਗਜ਼, ਟੁੱਟੇ ਬਰਤਨ ਅਤੇ ਉਹ ਚੀਜ਼ਾਂ ਜੋ ਕਦੇ ਕੰਮ ਵੀ ਨਹੀਂ ਆਉਂਦੀਆਂ, ਤੁਹਾਡੀ ਮਾਨਸਿਕ ਊਰਜਾ ਨੂੰ ਚੂਸ ਰਹੀਆਂ ਹਨ। ਵਿਜ਼ਨ, ਖੁਸ਼ੀ ਦੀ ਚੰਗਿਆੜੀ। ਅੱਜ ਅਸੀਂ ਖੇਡ ਬਦਲਣ ਜਾ ਰਹੇ ਹਾਂ। ਅਸੀਂ ਸਿਰਫ ਸਫਾਈ ਨਹੀਂ ਕਰ ਰਹੇ, ਸਗੋਂ ਅਸੀਂ ਉਹ ਜ਼ਿੰਦਗੀ ਚੁਣ ਰਹੇ ਹਾਂ ਜੋ ਅਸੀਂ ਜਿਊਣਾ ਚਾਹੁੰਦੇ ਹਾਂ। ਹੁਣ ਤੋਂ ਸਾਡਾ ਹਰ ਕੰਮ ਅਤੇ ਹਰ ਚੀਜ਼ ਇੱਕੋ ਸਵਾਲ ਹੋਵੇਗਾ ਕਿ ਇਹ ਮੈਨੂੰ ਖੁਸ਼ੀ ਦਿੰਦੀ ਹੈ? Does it spark joy? ਜੇਕਰ ਕੋਈ ਚੀਜ਼ ਤੁਹਾਡੇ ਦਿਲ ਨੂੰ ਖੁਸ਼ੀ ਨਹੀਂ ਦਿੰਦੀ, ਤਾਂ ਉਹ ਸਿਰਫ ਇੱਕ ਬੋਝ ਹੈ ਜੋ ਤੁਹਾਨੂੰ ਪਿੱਛੇ ਖਿੱਚ ਰਿਹਾ ਹੈ। ਅਸੀਂ ਚੀਜ਼ਾਂ ਨੂੰ ਪਛਤਾਵੇ ਕਰਕੇ ਨਹੀਂ ਰੱਖਾਂਗੇ, ਸਗੋਂ ਇਸ ਲਈ ਰੱਖਾਂਗੇ ਕਿਉਂਕਿ ਉਹ ਸਾਡੇ ਭਵਿੱਖ ਨੂੰ ਊਰਜਾ ਦਿੰਦੀਆਂ ਹਨ। ਰਣਨੀਤੀ, ਸਭ ਕੁਝ ਇੱਕੋ ਵਾਰ ਅਤੇ ਸ਼੍ਰੇਣੀ ਅਨੁਸਾਰ। ਅਸੀਂ ਇਸ ਨੂੰ ਟੁਕੜਿਆਂ ਵਿੱਚ ਨਹੀਂ ਕਰਾਂਗੇ। ਥੋੜ੍ਹੀ ਥੋੜ੍ਹੀ ਸਫਾਈ ਕਰਨਾ ਇੱਕ ਜਾਲ ਹੈ ਜਿਸ ਨਾਲ ਕਦੇ ਸਥਾਈ ਬਦਲਾਅ ਨਹੀਂ ਆਉਂਦਾ। ਅਸੀਂ ਸਪਾਰਕ ਟਰਾਂਸਫਰਮੇਸ਼ਨ ਲਈ ਜਾ ਰਹੇ ਹਾਂ, ਇੱਕ ਅਜਿਹਾ ਤਿੱਖਾ ਪਲ ਜੋ ਤੁਹਾਡੇ ਰਹਿਣ ਦੇ ਤਰੀਕੇ ਨੂੰ ਹਮੇਸ਼ਾ ਲਈ ਬਦਲ ਦੇਵੇਗਾ। ਅਤੇ ਯਾਦ ਰੱਖੋ, ਅਸੀਂ ਜਗ੍ਹਾ ਦੇ ਹਿਸਾਬ ਨਾਲ ਨਹੀਂ, ਸਗੋਂ ਸ਼੍ਰੇਣੀ ਦੇ ਹਿਸਾਬ ਨਾਲ ਸਫਾਈ ਕਰਾਂਗੇ। ਨੰਬਰ 1 ਤੇ ਆਪਾਂ ਗੱਲ ਕਰੀਏ ਤਾਂ ਸਭ ਤੋਂ ਪਹਿਲਾਂ ਕੱਪੜੇ, ਕਿਉਂਕਿ ਇਹਨਾਂ ਬਾਰੇ ਫੈਸਲਾ ਲੈਣਾ ਸਭ ਤੋਂ ਆਸਾਨ ਹੈ। ਆਪਣੇ ਡਰੈਸਿੰਗ ਸੈਂਸ ਨੂੰ ਚੇਂਜ ਕਰੋ।
ਕਿਤਾਬਾਂ, ਕਿਉਂਕਿ ਉਹ ਤੁਹਾਡੀ ਮੌਜੂਦਾ ਊਰਜਾ ਦਾ ਪ੍ਰਤੀਕ ਹਨ। ਚੰਗੀਆਂ ਕਿਤਾਬਾਂ ਪੜ੍ਹੋ, ਮੋਬਾਇਲ ਫੋਨ ਤੋਂ ਦੂਰੀ ਬਣਾਓ। ਕਾਗਜ਼, ਕਿਉਂਕਿ 99% ਕਾਗਜ਼ ਸਿਰਫ ਦਿਮਾਗੀ ਉਲਝਣਾਂ ਪੈਦਾ ਕਰਦੇ ਹਨ। ਆਪਣੇ ਆਲੇ ਦੁਆਲੇ ਸਫਾਈ ਰੱਖੋ। ਫੁਟਕਲ ਚੀਜ਼ਾਂ, ਤਾਂ ਜੋ ਛੋਟੀਆਂ ਚੀਜ਼ਾਂ ਦੇ ਖਿਲਾਰੇ ਨੂੰ ਖਤਮ ਕੀਤਾ ਜਾ ਸਕੇ। ਜੇਕਰ ਤੁਹਾਨੂੰ ਆਲੇ ਦੁਆਲੇ ਆਪਣੇ ਕੋਈ ਛੋਟੀਆਂ-ਮੋਟੀਆਂ ਚੀਜ਼ਾਂ ਖਿੰਡੀਆਂ ਦਿਖਦੀਆਂ ਹਨ, ਕੋਈ ਪੈਨ, ਪੈਨਸਲ, ਅਦਰ ਥਿੰਗਸ, ਉਹਨਾਂ ਨੂੰ ਸਾਂਭੋ, ਇੱਕ ਜਗ੍ਹਾ ਇਕੱਤਰ ਕਰਕੇ ਰੱਖੋ। ਭਾਵਨਾਤਮਕ ਚੀਜ਼ਾਂ ਸਭ ਤੋਂ ਅਖੀਰ ਵਿੱਚ, ਜਦੋਂ ਤੁਹਾਡੀ ਫੈਸਲਾ ਲੈਣ ਦੀ ਤਾਕਤ ਮਜ਼ਬੂਤ ਹੋ ਚੁੱਕੀ ਹੋਵੇ। ਉਹ ਚੀਜ਼ਾਂ ਜਿਨ੍ਹਾਂ ਨਾਲ ਤੁਹਾਡੀਆਂ ਭਾਵਨਾਵਾਂ, ਤੁਹਾਡੀਆਂ ਫੀਲਿੰਗਸ ਅਟੈਚਡ ਹੋਣ, ਅੰਤ ਵਿੱਚ ਉਹਨਾਂ ਨੂੰ ਵੀ ਕਲੈਕਟ ਕਰੋ, ਉਹਨਾਂ ਨੂੰ ਵੀ ਪ੍ਰੋਪਰ ਜਗ੍ਹਾ 'ਤੇ ਮੈਨੇਜ ਕਰੋ। ਅੱਗੇ ਆਪਾਂ ਗੱਲ ਕਰਦੇ ਹਾਂ ਲੀਡਰਸ਼ਿਪ ਦਾ ਲਾਭ, ਫੈਸਲਾ ਲੈਣ ਦੀ ਸ਼ਕਤੀ ਅਤੇ ਊਰਜਾ। ਅਸੀਂ ਇਹ ਕਿਉਂ ਕਰ ਰਹੇ ਹਾਂ? ਕਿਉਂਕਿ ਖਿਲਾਰਾ ਫੈਸਲੇ ਲੈਣ ਦੀ ਸਮਰੱਥਾ ਨੂੰ ਥਕਾ ਦਿੰਦਾ ਹੈ। ਜਿੰਨੀਆਂ ਘੱਟ ਚੀਜ਼ਾਂ ਹੋਣਗੀਆਂ, ਉਨੇ ਹੀ ਘੱਟ ਫੈਸਲੇ ਲੈਣੇ ਪੈਣਗੇ ਅਤੇ ਤੁਹਾਡੀ ਊਰਜਾ ਅਤੇ ਕਲੈਰਿਟੀ ਉਨੀ ਹੀ ਵਧੇਗੀ। ਜਦੋਂ ਤੁਸੀਂ ਸਹੀ ਚੋਣ ਕਰਨਾ ਸਿੱਖ ਜਾਂਦੇ ਹੋ, ਤਾਂ ਤੁਹਾਡਾ ਆਤਮ ਵਿਸ਼ਵਾਸ ਵੱਧਦਾ ਹੈ। ਤੁਸੀਂ ਆਪਣੇ ਕੰਮ ਅਤੇ ਰਿਸ਼ਤਿਆਂ ਵਿੱਚ ਮਜ਼ਬੂਤ ਫੈਸਲੇ ਲੈਣ ਜੋਗੇ ਹੋ ਜਾਂਦੇ ਹੋ। ਅੰਤ ਆਪਾਂ ਸਮਾਪਤੀ, ਸਤਿਕਾਰ ਅਤੇ ਭਵਿੱਖ 'ਤੇ ਧਿਆਨ ਦੇਵਾਂਗੇ। ਆਪਣੀਆਂ ਚੀਜ਼ਾਂ ਦਾ ਸਤਿਕਾਰ ਕਰੋ। ਹਰ ਚੀਜ਼ ਨੂੰ ਉਸਦਾ ਘਰ ਦਿਓ ਤਾਂ ਜੋ ਹਰ ਜਗ੍ਹਾ ਫੈਲੀ ਅਰਾਜਕਤਾ ਖਤਮ ਹੋ ਜਾਵੇ। ਪਰ ਜਿਹੜੀਆਂ ਚੀਜ਼ਾਂ ਹੁਣ ਤੁਹਾਡੇ ਕੰਮ ਦੀਆਂ ਨਹੀਂ, ਉਹਨਾਂ ਦਾ ਧੰਨਵਾਦ ਕਰੋ ਅਤੇ ਉਹਨਾਂ ਨੂੰ ਸਤਿਕਾਰ ਨਾਲ ਵਿਦਾ ਕਰੋ। ਅਸੀਂ ਸਿਰਫ ਇੱਕ ਕਮਰਾ ਸਾਫ਼ ਨਹੀਂ ਕਰ ਰਹੇ, ਅਸੀਂ ਆਪਣੇ ਭਵਿੱਖ ਦੀ ਦਿਸ਼ਾ ਲਈ ਰਸਤਾ ਸਾਫ਼ ਕਰ ਰਹੇ ਹਾਂ। ਇੱਕ ਸਾਫ਼ ਸੁਥਰਾ ਘਰ ਹੀ ਇੱਕ ਸਾਫ਼ ਦਿਮਾਗ ਦੀ ਸ਼ੁਰੂਆਤ ਹੈ। ਤਾਂ ਆਜੋ ਫਿਰ ਕੰਮ 'ਤੇ ਲੱਗੀਏ।